ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Gill farm ਦੇ ਉੱਪਰ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸਮਾਗ, ਜ਼ਿਲ੍ਹਾ ਤੇ ਤਹਿਸੀਲ ਸ੍ਰੀ ਮੁਕਤਸਰ ਸਾਹਿਬ ਤੋਂ ਆਪਣੇ ਘਰ ਦੀ ਵੀਡੀਓ ਹੈ ਜੀ। ਵਪਾਰ ਦਾ ਆਪਣਾ ਕੰਮ ਆ। ਸੋ ਬੇਨਤੀ ਹੈ, ਜੇ ਉਹ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਜੁੜੇ ਆ, ਸਾਰੇ ਭੈਣ ਭਰਾਵਾਂ ਨੂੰ ਬੇਨਤੀ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਆਪਣਾ ਦੋਸਤੋ ਵਪਾਰ ਦਾ ਕੰਮ ਆ ਤੇ ਆਪਣੀ ਕੋਸ਼ਿਸ਼ ਆ ਵੀ ਜਾਇਜ਼ ਤੋਂ ਜਾਇਜ਼ ਰੇਟ ਤੇ ਆਪਾਂ ਭੈਣ ਭਰਾਵਾਂ ਨੂੰ ਪਸ਼ੂ ਸੇਲ ਕਰਨਾ। ਆਹ ਜਿਹੜੀ ਤੁਸੀਂ ਸਕਰੀਨ ਤੇ ਵੈੜ ਦੇਖ ਰਹੇ ਆ, ਇਹ ਦੂਜਾ ਸੂਆ ਸੂ ਰਹੀ ਆ। ਕਲਰ ਤੁਸੀਂ ਇਹਦਾ ਦੇਖ ਸਕਦੇ ਆ। ਅੱਜ ਪੂਰੇ 10 ਦਿਨ ਦੀ ਵੈੜ ਕੱਚੀ ਆ ਤੇ 20 ਲੀਟਰ ਦੇ ਆਸ-ਪਾਸ ਦੁੱਧ ਦੀ ਆਪਾਂ ਕਪੈਸਿਟੀ ਦੱਸਦੇ ਆ, ਵੈਸੇ ਦੁੱਧ ਵੱਧ ਦੇਊਗੀ। ਤੇ ਥਣ ਸਿਰੇ ਹੀ ਲੱਗਿਆ ਜਮਾਂ, ਇੱਕ ਨੰਬਰ ਥਣ ਆ। ਇਹੋ ਜਿਹਾ ਥਣ ਹਰ ਇੱਕ ਗਾਂ ਨੂੰ ਨਹੀਂ ਲੱਗਦਾ। ਫੁੱਲ ਹਾਈਟ ਆ, ਫੁੱਲ ਲੈਂਥ ਆ ਵੈੜ ਦੀ ਤੇ ਸ਼ਾਈਨਿੰਗ ਵੀ ਬਹੁਤ ਆ, ਸਾਂਭੀ ਪਲੀ ਵੀ ਬਹੁਤ ਆ ਵੈੜ। ਵਾਜਬ ਕੀਮਤ ਦੇ ਵਿੱਚ ਆਪਾਂ ਦੇਵਾਂਗੇ ਵੈੜ। ਜਿੱਦਣ ਤਿਆਰ ਹੋ ਗਈ ਵੈੜ ਬਪੂਰ ਫੁੱਲ ਰੁਪਈਆਂ ਦੀ ਆ। ਆਪਾਂ ਅੱਜ ਇਹ ਵੈੜ 72,000 ਰੁਪਏ ਦੀ ਦੇਵਾਂਗੇ, ਜਿਹਦੇ ਵਿੱਚੋਂ ਕਿ ਮਾਣ ਤਾਨ ਜ਼ਰੂਰ ਕਰਾਂਗੇ ਆਏ ਗਏ ਵੀਰ ਭਰਾ ਦਾ। ਜੇ ਕਿਸੇ ਨੂੰ ਚਾਹੀਦੀ ਹੋਵੇ ਤਾਂ ਆਪਣੇ ਨਾਲ ਕੰਟੈਕਟ ਕਰ ਸਕਦਾ ਜੀ। ਮੋਬਾਈਲ ਨੰਬਰ ਆਪਣਾ ਸਕਰੀਨ ਤੇ ਆਪਾਂ ਲਾ ਦਿਆਂਗੇ। ਬਹੁਤ ਚੰਗੀ ਵੈੜ ਆ ਜੀ। ਜੇ ਕਿਸੇ ਨੇ ਘਰੇ ਦੁੱਧ ਤੇ ਲਾਉਣ ਨੂੰ ਵੈੜ ਲੈਣੀ ਆ, ਵਾਜਬ ਕੀਮਤ ਆ, ਫੁੱਲ ਹਾਈਟ ਆ, ਤਾਂ ਆਪਣੇ ਨਾਲ ਕੰਟੈਕਟ ਕਰ ਸਕਦਾ। ਜਿੱਦਾਂ ਵੈੜ ਤਿਆਰ ਹੋ ਗਈ, ਵੈੜ ਦੀ ਤਿਆਰੀ ਬਹੁਤ ਜ਼ਿਆਦਾ ਤਿਆਰੀ ਕਰਨੀ ਆ ਵੈੜ ਨੇ, ਬਹੁਤ ਹੀ ਜ਼ਿਆਦਾ। ਆ ਤੁਸੀਂ ਦੇਖ ਸਕਦੇ ਆ ਜੀ, ਸਪੇਸ ਹਜੇ ਵੈੜ 'ਚ ਬਹੁਤ ਪਈ ਆ। ਬਿਲਕੁਲ ਬਰੀਕ ਸਕਿਨ ਹਵਾਨੇ ਦੀ। ਇਧਰਲੇ ਪਾਸਿਓਂ, ਇਧਰਲੀ ਸਾਈਡ ਤੋਂ ਤੁਸੀਂ ਥਣਾਂ ਦਾ ਸਾਈਜ਼ ਗੈਪ ਦੇਖ ਸਕਦੇ ਆ। ਬੈਕ ਸਾਈਡ ਤੋਂ ਥਣਾਂ ਦਾ ਜਿਹੜਾ ਗੈਪ ਆ ਬਹੁਤ ਜ਼ਿਆਦਾ ਆ ਤੇ ਜਿਹੜਾ ਸਾਈਡਾਂ ਤੋਂ ਆ ਇਹ ਥੋੜੀ ਸਪੇਸ ਘੱਟ ਆ, ਪਰ ਸਪੇਸ ਹੈਗੀ ਆ, ਪਰ ਬੈਕ ਸਾਈਡ ਦੇ ਮੁਕਾਬਲੇ ਥੋੜੀ ਜਿਹੀ ਘੱਟ ਆ ਜੀ। ਆਪਾਂ ਜਿਹੜੀ ਗੱਲ ਆ ਉਹ ਦੱਸ ਕੇ ਦੇਣੀ ਆ ਵੈੜ। ਹੋਰ ਕਿਸੇ ਵੀ ਪਾਸਿਓਂ ਵੈੜ ਦੇ ਵਿੱਚ ਕੋਈ ਵੀ ਕਮੀ ਨਹੀਂ। ਸੋ ਜਿਸ ਕਿਸੇ ਨੂੰ ਵੈੜ ਪਸੰਦ ਹੋਵੇ ਆਪਣੇ ਨਾਲ ਕੰਟੈਕਟ ਕਰ ਸਕਦਾ। ਪਿੰਡ ਹੈਗਾ ਜੀ ਸਮਾਗ, ਜ਼ਿਲ੍ਹਾ ਤੇ ਤਹਿਸੀਲ ਸ੍ਰੀ ਮੁਕਤਸਰ ਸਾਹਿਬ। ਬਹੁਤ ਬਹੁਤ ਧੰਨਵਾਦ ਜੀ ਆਪਣੀ ਵੀਡੀਓ ਦੇ ਨਾਲ ਜੁੜਨ ਲਈ।